Punjabi Crowd channel ਤੇ ਇੱਕ ਵਾਰ ਫਿਰ ਤੋਂ ਤੁਹਾਡਾ ਸਭ ਦਾ ਸਵਾਗਤ ਹੈ। diljit dosanjh ਦੀ Sardar ji three film ਲਗਾਤਾਰ ਵੱਡੇ ਰਿਕਾਰਡ ਬਣਾਉਂਦੀ ਹੋਈ ਦਿਖਾਈ ਦੇ ਰਹੀ ਹੈ, ਜਿੱਥੇ ਕਿ ਫਿਲਮ ਨੇ ਪਹਿਲੇ ਦਿਨ ਚਾਰ ਪੁਆਇੰਟ ਬੱਤੀ ਕਰੋੜ ਦੀ ਕਮਾਈ ਕੀਤੀ ਸੀ ਤੇ ਹੁਣ ਦੂਜੇ ਦਿਨ ਫਿਲਮ ਨੇ ਛੇ ਪੁਆਇੰਟ ਇਕਹੱਤਰ ਕਰੋੜ ਦੀ ਕਮਾਈ ਕੀਤੀ ਹੈ, ਯਾਨੀ ਹੁਣ ਤੱਕ ਫਿਲਮ ਗਿਆਰਾਂ ਕਰੋੜ ਤੋਂ ਵੱਧ ਕਮਾ ਚੁੱਕੀ ਹੈ। ਐਨਾ ਹੀ ਨਹੀਂ, diljit dosanjh ਨੇ ਆਪਣੀ ਫਿਲਮ ਦੇ ਨਾਲ ਇੱਕ ਨਵਾਂ ਰਿਕਾਰਡ ਬਣਾ ਲਿਆ ਹੈ। ਦੱਸ ਦਈਏ ਕਿ ਇਹ ਫਿਲਮ ਦੋ ਦਿਨਾਂ ਦੇ ਅੰਦਰ ਅੰਦਰ ਹਾਲੀਵੁੱਡ ਫਿਲਮਾਂ ਦੀ ਲਿਸਟ ਵਿੱਚ ਵੀ ਐਡ ਹੋ ਚੁੱਕੀ ਹੈ। diljit dosanjh ਨੇ ਇੰਸਟਾਗ੍ਰਾਮ ਤੇ ਆਪਣੀ ਸਟੋਰੀ ਵੀ ਪਾਈ ਹੈ, ਜਿਸ ਵਿੱਚ ਦਿਖਾਈ ਦੇ ਰਿਹਾ ਹੈ ਕਿ ਸਿਨੇਮਾ ਵਰਲਡ ਦੀਆਂ ਟੌਪ ਬਾਰਾਂ ਫਿਲਮਾਂ at North American box office between ਸਤਾਈ ਤੋਂ ਉਨੱਤੀ ਜੂਨ ਦੀ ਲਿਸਟ ਜਾਰੀ ਹੋਈ ਹੈ, ਜਿਸ ਵਿੱਚ sardar ji three ਬਾਰ੍ਹਵੇਂ ਨੰਬਰ ਤੇ ਦਿਖਾਈ ਦੇ ਰਹੀ ਹੈ। ਤੇ ਨਾਲ ਹੀ diljit dosanjh ਨੇ ਇੱਕ ਹੋਰ ਸਟੋਰੀ ਪਾਈ ਹੈ, ਜਿਸ ਵਿੱਚ diljit dosanjh ਨੇ ਲਿਖਿਆ "All Hollywood films, one Punjabi film in just two days." ਸੋ ਇਹ ਵੀ ਬਹੁਤ ਜ਼ਿਆਦਾ ਪੰਜਾਬੀਆਂ ਵਾਸਤੇ ਮਾਣ ਵਾਲੀ ਗੱਲ ਹੈ ਕਿ diljit dosanjh ਦੀ ਫਿਲਮ ਹਾਲੀਵੁੱਡ ਫਿਲਮਾਂ ਦੀ ਲਿਸਟ ਵਿੱਚ ਐਡ ਹੋ ਚੁੱਕੀ ਹੈ। ਦੂਜੇ ਪਾਸੇ ਪੰਜਾਬੀ ਸਿੰਗਰ Inderjit nikku ਨੇ ਵੀ diljit dosanjh ਦੀ ਸਪੋਰਟ ਦੇ ਵਿੱਚ ਪੋਸਟ ਪਾਈ ਹੈ ਤੇ ਲਿਖਿਆ ਹੈ, ਅਸੀਂ ਕੈਸੀ ਸੋਚ ਦੇ ਮਾਲਕ ਹੋ ਗਏ, ਜਿਨੇ ਪੰਜਾਬ ਤੇ ਪੰਜਾਬੀਆਂ ਦੀ ਪੂਰੀ ਦੁਨੀਆ 'ਚ ਸ਼ਾਨ ਬਣਾਉਣ ਦੀ ਕਸਰ ਨਹੀਂ ਛੱਡੀ, ਅੱਜ ਉਹਦੇ ਵਿਰੋਧ 'ਚ ਤਾਂ ਚਾਰ ਬੰਦੇ ਆ ਗਏ, ਹੱਕ 'ਚ ਕੋਈ ਵੀ ਨਹੀਂ। ਅਸੀਂ ਬਹੁਤ ਤੰਗ ਦਿਲ ਤੇ ਮਤਲਬੀ ਹੋ ਚੁੱਕੇ ਹਾਂ। ਜੇ ਕਿਸੇ ਦੀ ਲੋੜ ਹੈ ਤਾਂ ਆਈ ਲਵ you bro, ਨਹੀਂ ਤਾਂ ਸਿੱਧਾ ਕਹਿਣੇ ਆ ਗੱਦਾਰ ਗੱਦਾਰ ਗੱਦਾਰ। ਜਿਹਨੇ ਜੋ ਕਹਿਣਾ ਕਹੇ, ਪਰ ਦਿਲਜੀਤ ਛੋਟੇ ਭਾਈ ਮੈਂ ਤੇਰੇ ਨਾਲ ਹਾਂ, ਤੇਰਾ ਵੱਡਾ ਵੀਰ Inderjit nikku, ਮੈਂ ਹੂੰ ਪੰਜਾਬ। ਸੋ Inderjit nikku ਨੇ ਇਹ ਪੋਸਟ ਪਾਈ ਹੈ diljit dosanjh ਦੇ ਹੱਕ ਵਿੱਚ। ਤੇ ਦੂਜੇ ਪਾਸੇ diljit dosanjh ਦੀ sardar ji three ਲਗਾਤਾਰ ਵੱਡੇ ਰਿਕਾਰਡ ਬਣਾਉਂਦੀ ਹੋਈ ਦਿਖਾਈ ਦੇ ਰਹੀ ਹੈ। ਤੇ ਤੁਹਾਨੂੰ ਕੀ ਲੱਗਦਾ ਕਿ diljit dosanjh ਦੀ sardar ji three film India ਵਿੱਚ ਰਿਲੀਜ਼ ਹੋਣੀ ਚਾਹੀਦੀ ਹੈ? ਜੇਕਰ ਹਾਂ ਤਾਂ ਕਮੈਂਟ ਬਾਕਸ ਵਿੱਚ ਵੀ ਲਵ diljit dosanjh ਜ਼ਰੂਰ ਲਿਖ ਕੇ ਜਾਇਓ। ਮਿਲਦੇ ਅਗਲੀ ਵੀਡੀਓ ਵਿੱਚ, ਤਦ ਤੱਕ ਤੁਸੀਂ ਜੁੜੇ ਰਹੋ Punjabi Crowd channel ਦੇ ਨਾਲ। ਧੰਨਵਾਦ।